ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਭਾਊ ਝੰਡਾ ਸਿੰਘ ਉਹਨਾਂ ਦੇ ਫਾਰਮ ਤੇ ਆਏ ਹਾਂ। ਇੱਥੋਂ ਤੁਹਾਨੂੰ ਵਿਕਰੀ ਵਾਲੇ ਆਪਾਂ ਪੰਜ ਐਨੀਮਲ ਵਿਖਾਉਣੇ ਆ ਜੀ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਮਾਂ ਤੇ ਤਰੀਕ ਨੋਟ ਕਰਿਓ। ਸਮਾਂ ਸਮਾਂ ਕੋਈ ਸ਼ਾਮ ਦਾ ਛੇ ਕੁ ਵਜੇ ਦਾ ਜੀ, ਤੇ ਤਰੀਕ ਸੱਤ ਫਰਵਰੀ ਦੋ ਹਜ਼ਾਰ ਛੱਬੀ। ਬਾਕੀ ਜਾਣਕਾਰੀ ਭਾਊ ਜੀ ਉਹਨਾਂ ਤੋਂ ਸਾਰੀ ਆਪਾਂ ਲੈ ਲੈਣੀ ਆ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਸਿਹਤਾਂ ਕਾਇਮ ਨੇ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਕਿਰਪਾ ਮਾਲਕ ਦੀ ਸੱਚੇ ਪਾਤਸ਼ਾਹ।
ਕਿਰਪਾ ਹੀ ਚਾਹੀਦੀ ਵੀਰ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਪਸ਼ੂ ਲੈ ਆਏ ਜੋ ਅੱਜ?
ਪੰਜ ਪੰਜ ਵੀਰ ਜੀ।
ਪੰਜ।
ਹਾਂਜੀ
ਠੀਕ ਹੈ ਜੀ, ਤਿੰਨ ਵਹਿੜਾਂ ਤੇ ਦੋ ਮਹੀਂ ਆ ਗਈਆਂ।
ਹਾਂਜੀ ਹਾਂਜੀ।
ਦਈਏ ਭਾਊ ਜੀ ਝੋਟੀ ਜਾਣਕਾਰੀ।
ਇਹ ਵੀਰ ਜੀ ਦੂਜਾ ਸੂਆ ਵਾ।
ਦੂਜਾ ਸੂਆ ਆ ਗਈ ਜੋ, ਮਗਰ ਕੱਟਾ ਆ ਗਿਆ ਜੀ।
ਹਾਂਜੀ ਹਾਂਜੀ, ਕੱਟਾ ਮਗਰ ਆ। ਹਾਂਜੀ, ਉੱਠ ਭੈਣ। ਤੇ ਵੀਰ ਜੀ ਦੁੱਧ ਝੋਟੀ ਕੋਲੇ ਸੋਹਣਾ ਵਾ। ਵੰਡ ਵਿਰਲ ਵੀ ਝੋਟੀ ਦੇ ਵੇਖੋ ਕਿੱਡੇ ਸੋਹਣੇ ਲੱਗੇ ਆ।
ਹਾਂਜੀ ਹਾਂਜੀ,
ਤੇ ਬਾਕੀ ਦੁੱਧ ਵੀ ਵੀਰ ਜੀ ਇਹਦੇ ਕੋਲੇ ਲਗਭਗ ਸਾਢੇ ਨੌ ਦਸ ਕਿਲੋ ਦੁੱਧ ਹੈਗਾ ਵਾ ਜਿਹੜਾ ਚੋ ਲੈਂਦਾ।
ਸਾਢੇ ਨੌ ਦਸ ਕਿਲੋ
ਹਾਂਜੀ, ਚਵਾਈ ਸਪੈਸ਼ਲ ਵੀਰ ਜੀ, ਜਿਹਨੂੰ ਮੋਗਾ ਆਖਦੇ ਮੋਗਾ।
ਮੋਗਾ ਚਵਾਈ ਹੈ,
ਹਾਂ, ਬਹੁਤ ਚੰਗੀ ਚਵਾਈ ਹੈ ਪੂਰੀ ਜੀ ਲੱਗ ਵੀਰ ਜੀ।
ਪੂਰੀ ਸੀਲ ਸਲਾਹ ਕਰਮ ਵਾਲੀ।
ਐ ਤੁਹਾਨੂੰ ਦੱਸਦੇ ਆ ਵੀ ਕੋਈ ਭੂਰ ਛੱਟਾ ਕੋਈ ਨਹੀਂ।
ਹਾਂਜੀ ਹਾਂਜੀ,
ਦੂਜਾ ਸੂਆ ਝੋਟੀ ਆ ਵੀਰ ਜੀ।
ਹਾਂ, ਮਗਰ ਕੱਟਾ ਆ ਗਿਆ।
ਅੱਲਾ ਚੈੱਕ ਕਰਾਓ, ਵੇਖੋ ਵੰਡ ਵਿਰਲ ਚੱਡਾ ਕਿਹੜਾ ਲੱਗਾ ਝੋਟੀ ਨੂੰ।
ਆ
ਆ ਵੇਖੋ, ਹਮ, ਆਹ ਵੇਖੋ, ਥਣ ਥੁਣਾ ਹੈ ਤੁਹਾਨੂੰ ਦੱਸਣ ਦਿਆ।
ਹਾਂਜੀ ਹਾਂਜੀ,
ਫੇਸ ਕੁਆਲਿਟੀ ਹੈ, ਨਿੱਕਾ ਨਿੱਕਾ ਸਿੰਗ ਵੇਖੋ।
ਗੋਲ ਸਿੰਗੀ ਆ ਗਈ ਹੈ।
ਹਾਂਜੀ ਹਾਂਜੀ। ਤੇ ਥਣ ਚੱਡਾ ਵੀ ਪੂਰਾ ਵਾ ਜੀ।
ਪੂਰਾ ਆਰਡਰ ਕੁਆਲਿਟੀ ਵੀ ਪੂਰੀ ਆ।
ਹਾਂ, ਅਡਰ ਕੁਆਲਿਟੀ ਨਜ਼ਾਰੇ ਵਾਲੀ ਆ।
ਹਾਂਜੀ ਹਾਂਜੀ
ਹਾਂ, ਕੱਦ ਵੀ ਸੋਹਣਾ ਵੀਰ ਜੀ, ਵੱਡਿਆਂ 'ਚ ਹੀ ਆਉਂਦੀ ਆ ਚੱਡਾ।
ਹਾਂਜੀ, ਹਾਈਟ ਹੂਈਟ ਵੀ। ਹਾਂਜੀ ਹਾਂਜੀ,
ਹਾਂਜੀ ਹਾਂ, ਵੇਖੋ ਤੇ ਕੈਮਰੇ ਦਾ ਕਰਕੇ ਥੋੜਾ ਜਿਹਾ ਵੀਰ ਜੀ ਡਰਦਾ ਵਾ।
ਆਹੋ ਨਹੀਂ ਕਰਦੇ ਆ ਪਸ਼ੂ ਥੋੜਾ ਕੈਮਰੇ।
ਹਾਂ ਹਾਂਜੀ ਹਾਂਜੀ।
ਹਾਂਜੀ ਹਾਂਜੀ,
ਚਵਾਈ ਸਪੈਸ਼ਲ ਵੀਰ ਜੀ, ਚਵਾਈ ਵੱਲੋਂ ਨਹੀਂ ਕੋਈ ਚੱਕਰ ਹੋਊਗਾ, ਕੋਈ ਵਾਧ ਘਾਟ ਨਹੀਂ।
ਠੀਕ ਹੈ ਜੀ। ਇਹ ਹੁਣ ਪ੍ਰੋਪਰ ਦੁੱਧ ਇਹਦੇ ਕੋਲ ਕਿੰਨਾ ਜੋ?
ਇਹਦੇ ਕੋਲੇ ਵੀਰ ਜੀ ਨੌ ਸਾਢੇ ਨੌ ਕਿਲੋ ਦੁੱਧ ਚੋ ਕੇ ਕੋਈ ਦੋ ਟਾਈਮ ਲੈ ਕੇ ਭਾਵੇਂ, ਤੇ ਹਾਂ ਤਸੱਲੀ ਕਰਕੇ ਭਾਵੇਂ ਆਪਦੀ ਦੋਵੇਂ ਟਾਈਮ।
ਹਾਂਜੀ ਹਾਂਜੀ, ਤਸੱਲੀ ਕਰਕੇ ਆਪਦੀ। ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਭਾਊ ਜੀ ਫਿਰ ਮੁੱਲ ਇਹਦਾ ਆਪਾਂ ਕੀ ਕਰਦੇ ਹਾਂ?
ਮੁੱਲ ਵੀਰ ਜੀ ਇਹਦਾ ਭਾਵੇਂ ਅੱਸੀ ਕਰੀਏ, ਜੋ ਮਰਜ਼ੀ, ਇਹ ਪਝੱਤਰ ਹਜ਼ਾਰ ਦੀ ਦੇ ਦਈਏ।
ਨਹੀਂ, ਹੋਰ ਥੋੜਾ ਬੜਾ ਮਾਨ ਤਾਨ, ਥੋੜਾ ਵਾਲਾ।
ਹੈਂ, ਵੇਖ ਲਓ ਫਿਰ ਤੁਸੀਂ, ਮੰਨ ਲਾ ਇਹ ਗੱਲ ਹੈ ਚੁਹੱਤਰ ਦੀ ਦੇ ਦਈਏ।
ਹਾਂਜੀ, ਚੁਹੱਤਰ ਦੀ ਦੇ ਦਈਏ, ਚੁਹੱਤਰ।
ਹੈਂ, ਤੇ ਮੰਨ ਲਓ ਇਹ ਗੱਲ ਹੈਗੀ ਆ ਵੀ ਬਾਕੀ ਦੁੱਧ ਸੋਹਣਾ ਜੇ ਵੀਰ ਜੀ।
ਹਾਂਜੀ,
ਤੇ ਬਾਕੀ ਇਹ ਗੱਲ ਹੈਗੀ ਜੇ ਸੂਈ ਨੂੰ ਇਹਨੂੰ ਮਹੀਨਾ ਡੇਢ ਮਹੀਨਾ ਹੋਇਆ ਜੇ, ਡੇਢ ਪੌਣੇ ਦੋ ਮਹੀਨੇ।
ਮਗਰ ਇਹਦੇ ਹਨਾ।
ਹਾਂ, ਆਹ ਤਾਂ ਪੁੱਤ ਤਾਂ ਮਾਰੇ ਬੱਚਾ ਬੱਚੇ ਨੂੰ ਉਹਨੇ ਸੁੱਟਤਾ ਹੀ ਥੱਲੇ। ਤੇ ਬਾਕੀ ਇਹ ਗੱਲ ਹੈਗੀ ਆ ਵੀ ਤੇ ਪੂਰਾ ਮੰਨ ਲਓ ਇਹ ਗੱਲ ਹੈਗੀ ਬੱਚਾ ਐਕਟਿਵ ਆ ਵੀਰ ਜੀ, ਕੋਈ ਇਹ ਨਹੀਂ ਗੱਲ ਹੈਗੀ।
ਹਾਂਜੀ ਹਾਂਜੀ,
ਹਾਂਜੀ, ਹਾਂ ਹਾਂ, ਤੇ ਚਵਾਈ ਵੀ ਸਪੈਸ਼ਲ ਜੀ।
ਠੀਕ ਹੈ ਵੀ। ਸਫਾਈ ਸਪੈਸ਼ਲ ਹੈ, ਆਰਡਰ ਕੁਆਲਿਟੀ ਵੀ ਸੋਹਣੀ ਕਰਮਾਂ ਵਾਲੀ ਲੱਗੀ।
ਹਾਂ, ਉਹ ਪੁੱਤ ਪੁੱਤ
ਹਾਂ
ਹਾਂਜੀ, ਆਰਡਰ ਕੁਆਲਿਟੀ ਥਣ ਬਹੁਤ ਨੋਕ ਵਾਲਾ ਲੱਗਾ ਵੀਰ ਜੀ, ਚਵਾਈ ਸਪੈਸ਼ਲ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ ਹਾਂ,
ਠੀਕ ਹੈ ਜੀ। ਤੇ ਇਹਦੀ ਭਾਊ ਜੀ ਦੇ ਦਈਏ ਜਾਣਕਾਰੀ।
ਇਹ ਵੀਰ ਜੀ ਤੋਕੜ ਗੱਭਣ ਆ, ਛੇ ਮਹੀਨਿਆਂ ਦੀ ਗੱਭਣ ਜੀ, ਤੇ ਹਾਂ ਛੇ ਹੀ ਕਿਲੋ ਦੁੱਧ ਜਿਹਦੇ ਕੋਲ।
ਤੋਕੜ ਗੱਭਣ ਆ ਗਏ, ਛੇ ਕਿਲੋ ਹੁਣ ਮੌਕੇ ਦਾ ਹਾਜ਼ਰ ਇਹਦੇ ਕੋਲ ਹਨਾ।
ਹਾਂ, ਮੈਂ ਵੱਡੀ ਜੇ ਵੇਖ ਲਓ ਵੀਰ ਜੀ।
ਚੈੱਕ ਪਾਸ ਛੇ ਮਹੀਨੇ।
ਹਾਂ, ਚੈੱਕ ਪਾਸ, ਕੋਈ ਆਪਣਾ ਡਾਕਟਰ ਲਿਆਣ ਕੇ ਵੀਰ ਮੇਰਾ ਕੋਈ ਚੈੱਕ ਕਰਾ ਕੇ ਲੈ ਜਾਏ।
ਠੀਕ ਹੈ ਜੀ।
ਹਾਂਜੀ ਹਾਂਜੀ, ਸਿਰ ਜ਼ਰੂਰ ਮੈਂ ਤਾਂ ਥੋੜਾ ਜਿਹਾ ਖੁੱਲਾ ਵਾ, ਬਾਕੀ ਕੱਦ ਕਾਠਾ ਵੇਖੋ ਵੀਰ ਜੀ ਕਿੰਨਾ।
ਹਾਂਜੀ, ਹਾਈਟ ਹੂਈਟ ਸੋਹਣੀ ਆ ਕਰਮਾਂ ਵਾਲੀ ਦੀ ਹੈ।
ਹਾਂ, ਹਾਈਟ ਹੁੱਟ ਵੇਖੋ ਪੂਰੀ ਲੰਮੀ ਉੱਚੀ ਲੰਮੀ ਸੋਹਣੀ ਜਵਾਨ ਆ ਮੈਂ, ਇਹ ਨਹੀਂ ਵੀ ਮੰਨ ਲਓ ਕੋਈ ਨਿੱਕੀ ਜੀ ਹੈ।
ਹਾਂ ਹਾਂਜੀ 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 ਹਾਂਜੀ।
ਹਾਂ, ਚਵਾਈ ਇੱਕ ਨੰਬਰ ਵੀਰ ਜੀ।
ਚਵਾਈ ਚੁਈ ਕਿਤਨਾ ਜੋ?
ਹਾਂ, ਪਹਾੜੇ ਤੇ ਮਿਲਦੀ ਆ, ਕੋਈ ਚੱਕਰ ਹੀ ਨਹੀਂ, ਕਿਤੇ ਲੱਤ ਨਹੀਂ ਲਾਉਂਦੀ ਕਰਮਾਂ ਵਾਲੀ।
ਹਾਂਜੀ ਹਾਂਜੀ।
ਚੱਡਾ ਚੁੱਡਾ ਵੀ ਐ ਪੂਰਾ, ਤੁਹਾਨੂੰ ਦੱਸਣ ਡਿਆ ਗੱਲ ਇਹ ਵੀ ਮੰਨ।
ਸੀਲੀਆਂ ਪੂਰੀਆਂ ਹੈ।
ਹਾਂ, ਸੀਲਿੰਗਾਂ ਪੂਰੀਆਂ ਬਿਲਕੁਲ ਓਕੇ ਮੱਝ ਦੀ, ਕੱਦ ਕਾਠੇ ਵਾਲੀ ਵੀਰ ਜੀ, ਵੱਡੀ ਆ ਮੈਂ।
ਠੀਕ ਹੈ ਜੀ। ਹਾਈਟ ਹੂਈਟ, ਹਾਂ ਹਾਂਜੀ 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 ਹਾਂਜੀ। ਹਾਈਟ ਹੂਈਟ ਵੀ ਸੋਹਣੀ ਕਰਮਾਂ ਵਾਲੀ ਦੀ।
ਹਾਂਜੀ ਹਾਂਜੀ, ਹਾਂ, ਥਣ ਥੁਣ ਵੀ ਚਵਾਈ ਕੋਈ ਵੀ ਵਧੀਆ ਵੀਰ ਜੀ।
ਹਾਂਜੀ ਹਾਂਜੀ,
ਇਹ ਵੀਰ ਜੀ ਇਹਦਾ ਸਿਆ ਸਿਆਲ ਹਾੜ ਹੀ ਦੁੱਧ ਦੇਣਾ ਨੇ ਕਰਮਾਂ ਵਾਲੀ।
ਬਿਲਕੁਲ ਬਿਲਕੁਲ ਜੀ।
ਸਿਆਲ ਵੀ ਇਹਨੇ ਹੁਣ ਦੋ ਤਿੰਨ ਮਹੀਨੇ ਦੁੱਧ ਦੇਣਾ ਜੇ, ਤੇ ਗਰਮੀਆਂ 'ਚ ਫਿਰ ਇਹਨੇ ਤੁਹਾਨੂੰ ਦੱਸਣ ਡਿਆ ਵਿਸਾਖ ਜੇਠ 'ਚ ਕਰਮਾਂ ਵਾਲੀ ਨੇ ਜਾ ਕੇ ਫਿਰ ਸੂ ਪੈਣਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਤੇ ਹਾਂ
ਠੀਕ ਹੈ ਜੀ। ਇਹਦਾ ਭਾਊ ਜੀ ਮੁੱਲ ਫਿਰ ਆਪਾਂ ਕੀ ਕਰਦੇ ਆਂ?
ਵੀਰ ਜੀ ਮੁੱਲ ਇਹਦਾ ਭਾਵੇਂ ਪੈਂਹਠ ਕਰ ਲਈਏ, ਜੋ ਮਰਜ਼ੀ, ਅਠਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ।
ਯੈਸ ਨੋ ਅਠਵੰਜਾ ਹਜ਼ਾਰ ਦੇ।
ਹਾਂਜੀ, ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ। ਛੇ ਮਹੀਨਿਆਂ ਦੀ ਚੈੱਕ ਪਾਸ ਤੇ ਛੇ ਕਿਲੋ ਦੁੱਧ ਮੌਕੇ ਤੇ ਹਨਾ।
ਹਾਂਜੀ ਹਾਂਜੀ, ਚੈੱਕ ਪਾਸ ਵੀ ਜੀ ਕੋਈ ਆਪਣਾ। ਹਾਂ ਤੇ ਹਾਂ, ਤੇ ਛੇ ਕਿਲੋ ਹਾਜ਼ਰ ਦੁੱਧ। ਹਾਂਜੀ ਹਾਂ, ਤਾਂ ਉਹ ਤੁਹਾਨੂੰ ਦੱਸਣ ਦਿਆਂ ਗੱਲ ਵੀ ਵੀਰ ਜੀ, ਹੁਣ ਤੁਹਾਨੂੰ ਦੱਸਣਾ ਨੇ ਦੋ ਤਿੰਨ ਮਹੀਨੇ ਦੁੱਧ ਦੇ ਜਾਣਾ, ਮਹੀਨਾ ਕੋਈ ਛੱਡ ਕੇ ਤੇ ਗਾੜੀ ਗਰਮੀਆਂ ਫੇਰ ਨਜ਼ਾਰੇ ਬਣਦੇ ਹੈ।
ਠੀਕ ਹੈ ਜੀ। ਬਿਲਕੁਲ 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 ਜੀ ਬਿਲਕੁਲ ਬਿਲਕੁਲ।
ਆਹੋ, ਇਹੋ ਜਿਹੇ ਬੱਚੇ ਤੁਹਾਨੂੰ ਦੱਸਣ ਦਿਆਂ ਗੱਲ ਵੀ ਗਾੜੀ ਫੇਰ ਤੁਹਾਨੂੰ ਪਤਾ ਤੇਜ਼ੀ ਚ ਸੂਣਾ ਕਰਮਾਂ ਵਾਲੀ ਨੇ ਕਿ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ।
ਹੁਣ ਮੁੱਲ ਕੀ ਆ ਮੰਨ ਲਓ, ਤੇ ਨਾਲੇ ਜੇ ਕਿਸੇ ਨੇ ਸਾਂਭ ਲਈ ਰਾਜੀ ਹੋ ਗਈ ਤੇ ਮੈਂ ਵੀਰ ਜੀ ਰਕਮ ਰੁਪਈਆਂ ਦੀ ਇੰਨੇ ਚਿਰ ਚ ਕੁੜੇ ਤੇ ਇਹਨੇ ਜਿੰਨੇ ਚਿਰ ਚ ਡਬਲ ਹੋਣਾ, ਉਹਨੇ ਚਿਰ ਚ ਐਫ ਡੀ ਨਹੀਂ ਕੋਈ ਡਬਲ ਹੋਣੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਪੱਕੀ ਗੱਲ, ਪੱਕੀ ਗੱਲ ਹੈ ਜੀ, ਪੱਕੀ ਗੱਲ।
ਹਾਂ ਹਾਂ ਹਾਂ,
ਠੀਕ ਹੈ ਜੀ। ਤੇ ਵੈੜ ਦੀ ਗਾੜੀ ਦੇ ਦਈਏ ਜਾਣਕਾਰੀ।
ਹਾਂਜੀ, ਤੇ ਇਹ ਇਹ ਵੀਰ ਜੀ ਉਹਨਾਂ ਦੇ ਆਪਾਂ ਨੂੰ ਕਿਹਾ ਪਹਿਲੇ ਹੀ ਆ, ਕੋਈ ਮੇਰਾ ਵੀਰ ਭਾਵੇਂ ਕੋਈ ਦੂਜੇ ਵੀ ਲਾ ਲੇ।
ਸੂਆ ਕਿਹੜਾ ਆ ਗਿਆ ਜੋ? ਹਾਂਜੀ ਹਾਂਜੀ। ਆ
ਸੀਲ ਸੂਲ ਤੇ ਥਣ ਵੇਖੋ ਵੈੜ ਨੂੰ ਲੱਗਾ, ਆਹ ਵੇਖੋ ਥਣ ਗੁੱਲ ਵੇਖੋ ਲੱਗਾ, ਚਵਾਈਆਂ ਵੀ ਇੱਕ ਨੰਬਰ ਫਿਰ।
ਸੀਲੀਆਂ ਸੂਲੀਆਂ ਪੂਰੀਆਂ ਹੈ। ਆ
ਆਹ ਵੇਖੋ ਗਰਲ ਗਰਲ, ਆਹ ਵੇਖੋ, ਆਹ ਵੇਖੋ ਇਦਾਂ ਹੀ ਡਬਲ।
ਸੀਲੀਆਂ ਵੀ ਪੂਰੀਆਂ ਹੈ, ਕੋਈ ਪਰਵਾਹ ਨਹੀਂ ਕਰਮਾਂ ਵਾਲੀ ਨੂੰ।
ਹਾਂ, ਪਰਵਾਹ ਹੀ ਕੋਈ ਨਹੀਂ ਵੀਰ ਜੀ। ਤੇ ਦੁੱਧ ਵੀ ਇਹਦੇ ਕੋਲੇ ਸਾਢੇ ਅੱਠ ਨੌ ਕਿਲੋ ਦੇ ਲਾਗੇ।
ਹਾਂਜੀ, ਸਾਢੇ ਅੱਠ ਨੌ ਕਿਲੋ।
ਹਾਂ, ਅਜੇ ਸੂਈ ਨੂੰ ਵੀ ਵੀਰ ਜੀ ਥੋੜੇ ਦਿਨ ਹੀ ਹੋਏ ਆ।
ਓਕੇ ਓਕੇ,
ਹਾਂ, ਕੋਈ ਇਹ ਮੰਨ ਲਾ ਜੇ ਵੈੜ ਤੁਰੂਗੀ ਦੁੱਧ ਇਹਨੇ ਤੁਹਾਨੂੰ ਪਤਾ ਦਸ ਗਿਆਰਾਂ ਬਾਰਾਂ ਕਿਲੋ ਪਾਈ ਜਾਣਾ ਵੀਰ ਜੀ।
ਬਿਲਕੁਲ ਜੀ ਬਿਲਕੁਲ। ਮਗਰ ਇਹਦੇ ਕੀ ਆ ਗਿਆ ਜੋ?
ਹਾਂਜੀ ਹਾਂਜੀ, ਮਗਰ ਵੱਛਾ ਵੀਰ ਜੀ, ਨਾੜੂ ਦੇ ਬੱਚਾ ਵਾ ਜੀ।
ਵੱਛਾ। ਹਾਂਜੀ,
ਹਾਂਜੀ ਹਾਂਜੀ, ਵੱਛਾ ਮਗਰ ਜੀ।
ਮਗਰ ਵੱਛਾ ਆ ਗਿਆ ਜੋ।
ਹਾਂਜੀ ਹਾਂਜੀ, ਸੀਲ ਸਲੱਗ ਪੂਰੀ ਕਰਮਾਂ ਵਾਲੀ, ਇਹ ਨਹੀਂ ਵੀ ਮੰਨ ਲਓ ਕੋਈ ਉਹੋ ਜੀ ਆ ਵੀ ਮੰਨ ਲਓ ਲੱਤਾਂ ਮਾਰੂਗੀ, ਚਾਹੇ ਕੋਈ ਮੰਨ ਲਓ ਇਹ ਗੱਲ ਹੈਗੀ ਆ।
ਹਾਂਜੀ ਹਾਂਜੀ, ਸੀਲੀਆਂ ਪੂਰੀਆਂ ਹੈ।
ਹਾਂ, ਸੀਲਿੰਗਾਂ ਪੂਰੀਆਂ, ਇਹ ਨਹੀਂ ਵੀ ਮੰਨ ਲਓ ਸੀਲਿੰਗਾਂ। ਤੋਰਾ ਵੇਖੋ ਐ ਮੱਛੀ ਨੂੰ ਲੱਗਾ। ਹਾਂ, ਥਣ ਚੱਡਾ ਵੇਖੋ।
ਹਾਂਜੀ ਹਾਂਜੀ
ਹਾਂ, ਸਿੰਗ ਜ਼ਰੂਰ ਹੈਗੇ, ਸੀਲਿੰਗਾਂ ਪੂਰੀਆਂ।
ਆਹ ਖਾ ਦੋ ਬੱਚਾ ਬੱਚਾ।
ਕਿੰਨੇ ਕੁ ਦਿਨ ਹੋਏ ਵੈਸੇ ਸੂਈ ਨੂੰ?
ਇਹਨੂੰ ਵੀਰ ਜੀ ਬੱਚਿਆਂ 'ਚ ਬੱਧਾ ਵਾ, ਜੇ ਤੂੰ ਚੌਥਾ ਕੁ ਦੇਣੀ ਆ ਮੇਰੇ ਹਿਸਾਬ ਨਾਲ, ਚੌਥਾ ਪੰਜਵਾਂ ਦੇਣੀ ਆ।
ਚੌਥਾ ਕੁ ਦਿਨ। ਹਾਂਜੀ,
ਨਾੜੂ ਤੇ ਲੈ ਗਿਆ ਬੱਚਿਆਂ 'ਚ ਬੱਧਾ ਵੇਖੋ, ਨਹੀਂ ਨਾਲ ਹੀ ਆ ਵੇਖੋ।
ਆ ਨਾਲ ਹੀ ਆ।
ਹਾਂ, ਨਾੜੂ ਆ ਵੇਖੋ, ਨਾੜੂ ਤੇ ਬੱਚਾ ਅੱਜ।
ਹਾਂਜੀ ਹਾਂਜੀ, ਨਾੜੂ ਤੇ ਬੱਚਾ।
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਦੁੱਧ ਕਿੰਨਾ ਦੱਸਿਆ ਸੀ ਇਹਦਾ?
ਦੁੱਧ ਵੀਰ ਜੀ ਇਹਦੇ ਕੋਲੇ ਸਾਢੇ ਅੱਠ ਨੌ ਲੱਖ ਦੇ ਲਗਭਗ ਹੈਗਾ ਵਾ। ਹਾਂ ਹਾਂ, ਅੱਠ ਸਾਢੇ ਅੱਠ ਪੱਕਾ ਹੋਊਗਾ ਕੋਈ।
ਹੈਗਾ ਸਾਢੇ ਅੱਠ ਨੌ ਦੇ। ਠੀਕ ਹੈ ਜੀ, ਪੱਕਾ।
ਹਾਂਜੀ, ਤੇ ਦੁੱਧ ਵੀ ਮਹੀਆਂ ਵਰਗਾ ਫਿਰ ਇਹਦਾ।
ਠੀਕ, ਫੈਂਡ ਵਾਲਾ।
ਹਾਂ, ਫੈਂਟ ਵਾਲਾ ਐ ਨਾ ਨਜ਼ਾਰੇ ਵਾਲਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਮੁੱਲ ਭਾਊ ਜੀ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ ਬੱਤੀ ਚੌਂਤੀ ਜੋ ਮਰਜ਼ੀ ਕਰ ਲਈਏ, ਇਹ ਵੀਰ ਜੀ ਹਾਂ ਨਾ ਵੈੜ ਅਠਾਈ ਹਜ਼ਾਰ ਦੀ ਦੇ ਦਈਏ।
ਹਾਂਜੀ, ਯੈਸ ਨੋ ਅਠਾਈ ਹਜ਼ਾਰ ਦੀ ਆਪਾਂ ਦੇ ਦੇਣੀ ਹੈ।
ਹਾਂ, ਅਠਾਈ ਦੀ। ਥਣ ਵੇਖੋ ਕਿੱਡਾ ਵਧੀਆ ਲੱਗਾ, ਚਵਾਈਆਂ ਇੱਕ ਨੰਬਰ।
ਹਾਂਜੀ ਹਾਂਜੀ
ਚਲੋ ਕੈਮਰੇ ਦਾ ਕਰਕੇ ਕਰਦੀ ਆ, ਮਹੀਆਂ ਵਾਲਾ ਥਣ ਲੱਗਾ ਜੀ ਵੇਖੋ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅਗਲੀ ਵੈੜ ਦੀ ਦੇ ਦਈਏ ਭਾਊ ਜੀ ਜਾਣਕਾਰੀ।
ਇਹ ਵੀਰ ਜੀ ਇਹ ਵੀ ਸੀਲ ਸਲੱਗ ਜੇ, ਇਹਦੇ ਕੋਲੇ ਦੁੱਧ ਹੈਗਾ ਜੇ ਸੱਤ ਕਿਲੋ, ਵੱਛੀ ਮਗਰ ਜੇ, ਤਾਜ਼ੀ ਸੂਈ ਜੇ ਵਹਿੜ।
ਸੱਤ ਕਿਲੋ ਦੁੱਧ ਇਹਦੇ ਕੋਲ। ਹਾਂਜੀ
ਕੋਈ ਮੇਰਾ ਵੀਰ ਉਹਨਾਂ ਨੇ ਆਪਾਂ ਨੂੰ ਕਿਹਾ ਵੀ ਦੂਜਾ ਸੂਆ ਵੱਛੀ ਵੇਖੋ ਚੈੱਕ ਕਰਾ।
ਹਾਂਜੀ,
ਹਾਂ ਪੁੱਛੋ ਜੀ। ਹਾਂਜੀ, ਸੀਲ ਸਲੱਗ ਵੀਰ ਜੀ, ਚਵਾ ਇੱਕ ਨੰਬਰ ਦਾ।
ਠੀਕ ਹੈ ਜੀ।
ਹਾਂ, ਦੁੱਧ ਸੱਤ ਸਾਢੇ ਸੱਤ ਕਿਲੋ ਵੀਰ ਜੀ ਹੈਗਾ, ਮਗਰ ਵੱਛੀ ਆ।
ਹਾਂਜੀ
ਮੰਨ ਲਓ ਦੂਜਾ ਸੂਆ ਉਹਨਾਂ ਨੇ ਕਿਹਾ ਆਪਾਂ ਨੂੰ।
ਹਾਂਜੀ
ਮੰਨ ਲਓ ਚਲੋ ਬਾਕੀ ਮੇਰਾ ਵੀਰ ਭਰਾ ਕੋਈ ਪਰਖ ਲਾ ਲੇ, ਹੈ ਨਵੀਂ ਜੇ ਗਾਂ, ਇਹ ਨਹੀਂ ਮੰਨ ਲਓ ਕੋਈ ਉਹੋ ਜਿਹੀ ਬੁੱਢੜ ਕੋਲਾ।
ਹਾਂਜੀ ਹਾਂਜੀ
ਚਲੋ ਇੰਨਾ ਕਾ ਵੀ ਥੋੜੀ ਜਿਹੀ ਸੇਵਾ ਜੋ ਤੁਹਾਨੂੰ ਮੈਂ ਦੱਸਣ ਦਾ ਵੀ ਇੱਧਰ ਨੂੰ ਲਿਆਓ ਇਹਨੂੰ।
ਹਾਂਜੀ ਹਾਂਜੀ।
ਤੇ ਸੀਲ ਸਲੱਗ ਚਵਾਈ ਵੀਰ ਜੀ ਐਡੀ ਵਧੀਆ ਵਾ ਵੀ ਨਜ਼ਾਰੇ ਵਾਲੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਇਹ ਨਹੀਂ ਵੀ ਮੰਨ ਲਓ ਨੋਕ ਵਾਲਾ ਥਣ ਲੱਗਾ ਜੀ ਵੇਖੋ।
ਹਾਂ ਹਾਂਜੀ ਹਾਂਜੀ,
ਹਾਂ, ਤੇ ਬਾਕੀ ਇਹ ਆ ਵੀ ਤੁਹਾਨੂੰ ਪਤਾ ਗਰਮੀਆਂ ਦਾ ਤੋਹਫਾ ਹੀ ਆ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ, ਤੇ ਆ ਬੱਚੀ ਵੇਖੋ, ਇਹਨੂੰ ਅੱਠ ਸੱਤ ਦਿਨ ਵੀਰ ਜੀ ਹੋਏ ਆ, ਛੇ ਸੱਤ ਦਿਨ ਹੀ ਹੋਏ ਸੂਈ ਨੂੰ।
ਹਾਂਜੀ
ਆ ਵੇਖੋ ਬੱਚਾ ਵੇਖੋ।
ਹਾਂਜੀ ਹਾਂਜੀ
ਹਾਂ, ਆ ਖੋਲੀ ਉਹ ਵੈੜ ਉਠਾਈ, ਆ ਖੋਲੀ ਵੈੜ ਪਰਲੀ ਤੇ ਥਣ ਥੁਣ ਚੈੱਕ ਕਰਾਓ ਵੀਰ ਜੀ, ਗੁੱਲ ਥਣ।
ਹਾਂਜੀ ਹਾਂਜੀ,
ਹਾਂ, ਜਵਾਬ ਵੀ ਐ ਤੁਹਾਨੂੰ ਦੱਸਾਂ ਦਿਆਂ ਗੱਲ ਵੀ ਸੀਲੀਆਂ ਵੀ ਬੜੀਆਂ।
ਸੀਲੀਆਂ ਪੂਰੀਆਂ ਹੈ, ਚਵਾਈ ਵੀ ਇੱਕ ਨੰਬਰ ਆ ਗਈ।
ਹਾਂ ਆਹੋ ਆਹੋ। ਹਾਂ ਹਾਂ।
ਠੀਕ ਹੈ ਜੀ। ਤੇ ਭਾਊ ਜੀ ਇਹਦਾ ਫਿਰ ਮੁੱਲ?
ਇਹ ਵੀਰ ਜੀ ਇਹਦਾ ਮੁੱਲ ਭਾਵੇਂ ਤੀਹ ਕਰ ਲਈਏ, ਅਠਾਈ ਕਰ ਲਈਏ, ਇਹ ਬਾਈ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਯੈਸ ਨੋ ਬਾਈ ਹਜ਼ਾਰ ਦੀ।
ਹਾਂ, ਬਾਈ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂ, ਵੱਛੀ ਵੇਖੋ।
ਤੇ ਇਹਦਾ ਕਿਹੜਾ ਸੂਆ ਆ ਗਿਆ ਜੀ?
ਇਹ ਆ ਗਿਆ ਵੀਰ ਜੀ ਸਾਹੀਵਾਲ।
ਸਾਹੀਵਾਲ, ਦੂਜਾ ਸੂਆ।
ਹਾਂ, ਇਹ ਵੀ ਦੂਜਾ ਸੂਆ।
ਮਗਰ ਇਹਦੇ ਇਹਦੇ ਮਗਰ ਵੱਛਾ ਆ ਗਿਆ ਜੋ।
ਹਾਂਜੀ, ਵੱਛਾ ਵੀਰ ਜੀ ਇਹਦੇ ਮਗਰ। ਦੁੱਧ ਇਹਦੇ ਕੋਲ ਗਿਆਰਾਂ ਬਾਰਾਂ ਕਿਲੋ ਵੀਰ ਜੀ ਦੋ ਡੰਗਾਂ ਦਾ।
ਠੀਕ, ਦੋਵਾਂ ਡੰਗਾਂ ਦਾ।
ਹਾਂ, ਕਮਾਲਾ ਕਮਾਲਾ ਕਮਾਲਾ।
ਮੋੜ ਲਈਏ ਵੀਰ ਜੀ? ਚਵਾਈ ਚੁਈ ਕਿਸ ਤਰ੍ਹਾਂ?
ਇਹ ਇੱਕ ਨੰਬਰ ਚਵਾਈ ਵੀਰ ਜੀ, ਐ ਮੁੱਠੀ ਮੁੱਠੀ ਥਣ।
ਹਾਂਜੀ,
ਹਾਂ, ਚੱਡਾ ਚੁੱਡਾ ਐ ਤੁਹਾਨੂੰ ਦੱਸਾਂ ਦਿਆਂ ਗੱਲ ਵੀ ਦੁੱਧ ਪੂਰਾ ਵਧੀਆ।
ਠੀਕ ਹੈ ਜੀ।
ਉਹ ਨਿੱਕਾ ਉਹ ਬੱਚਾ ਖੁੱਲ ਗਈ, ਕਿਉਂ ਚੱਲਿਆ ਜੀ ਥੋੜਾ ਇੱਥੇ ਬੰਨ ਨੂੰ ਥੋੜਾ ਪਹਿਲਾਂ।
ਸੂਆ ਇਹ ਦੂਜਾ ਆ ਗਿਆ ਜੋ?
ਦੂਜਾ ਦੂਜਾ ਵੀਰ ਜੀ, ਵੱਡੀ ਗਾਂ।
ਮਗਰ ਵੱਛਾ ਆ ਗਿਆ।
ਹਾਂਜੀ, ਮਗਰ ਵੱਛਾ, ਤਾਜੀ ਜੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਥਣ ਵੇਖੋ ਪੂਰਾ ਵਧੀਆ, ਇਧਰੋਂ ਸਾਈਡ ਤੋਂ ਵਿਖਾਓ ਵੀਰ ਜੀ।
ਦੁੱਧ ਕਿੰਨਾ ਦੱਸਿਆ ਇਹਦਾ? ਹਾਂਜੀ ਹਾਂਜੀ
ਆਹ ਵੇਖੋ, ਆਹ ਵੇਖੋ, ਐ ਤਾਂ ਦੱਸਣ ਦਿਆਂ ਗੱਲ ਵੀ ਚਵਾਈ ਤੇ ਮੋਗਾ ਹੀ ਆ ਗਏ।
ਹਾਂਜੀ ਹਾਂਜੀ ਮੋਗਾ ਹੀ ਆ।
ਹਾਂਜੀ ਹਾਂਜੀ, ਹਾਂ ਸਿੰਘ ਚਲੋ ਇਹ ਗੱਲ ਹੈਗੀ ਹੈਗੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ,
ਤੇ ਇਹਦਾ ਭਾਊ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਭਾਵੇਂ ਕਰ ਲਈਏ ਚਾਲੀ ਤੇ ਭਾਵੇਂ ਕਰ ਲਈਏ ਬਤਾਲੀ, ਇਹ ਵੱਛੀ ਆਪਾਂ ਹਾਂ ਨਾ ਵੀਰ ਜੀ ਚੌਂਤੀ ਹਜ਼ਾਰ ਦੀ ਦੇ ਦਈਏ।
ਹਾਂਜੀ। ਯੈਸ ਨੋ ਚੌਂਤੀ ਹਜ਼ਾਰ ਦੀ।
ਹਾਂ ਹਾਂ, ਚੌਂਤੀ ਹਜ਼ਾਰ ਦੀ ਮੁ- ਮੁੱਲ ਜੈਸ ਨਾਲ ਦੋ ਡੰਗ ਚੋ ਕੇ ਲੈ ਜੇ ਵੀਰ ਜੀ, ਵੰਗਾ ਪਾ ਕੇ ਥੱਲੇ ਬਹਿ ਜਾਓਗੇ ਤੇ ਜੇ ਲੱਤ ਵੀ ਲਾ ਜੇ ਵੱਛੀ ਮੁਫਤ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਨਹੀਂ ਮੰਨ ਲਓ ਕੋਈ ਉਹੋ ਜਿਹੀਆਂ ਵੀ ਡਰਾਕਲਾਂ ਛੜਾਕਲਾਂ ਥੱਲੇ ਬਹਿ ਕੇ ਛੜਾ ਮਾਰੀ ਜਾਣਗੀਆਂ।
ਹਾਂ ਹਾਂਜੀ ਹਾਂਜੀ।
ਹਾਂਜੀ ਹਾਂਜੀ, ਹਾਂ ਤੇ ਹਾਂ
ਠੀਕ ਹੈ ਭਾਊ ਜੀ। ਭਾਊ ਜੀ ਇੱਕ ਐਡਰੈਸ ਤੇ ਮੋਬਾਈਲ ਨੰਬਰ ਆਪਣਾ ਕਨਫਰਮ ਕਰਾ।
ਐਡਰੈਸ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਝੰਡਾ ਸਿੰਘ ਵਪਾਰੀ, ਪਿੰਡ ਕੈਰੋਂ।
ਹਾਂਜੀ ਹਾਂਜੀ।
ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਊ ਜੀ।